ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ, ਇੱਕ ਲਾਸਟ ਬੇਨਤੀ ਆ, ਇਹ ਤੋਂ ਬਾਅਦ ਤਾਂ ਸਿੱਧਾ ਬਾਰਡਰ ਤੇ ਹੀ ਮਿਲਾਂਗੇ, ਬੈਰੀਗੇਟਾਂ ਤੇ। ਬਸ ਲਾਸਟ ਬੇਨਤੀ ਇਹ ਹੈ ਬਾਬਾ ਜੀ, ਬਹੁਤ ਵੱਡੀ ਲੜਾਈ ਆ ਤੁਹਾਡੀ ਪੀੜ੍ਹੀ ਦੀ। ਐਮਐਸਪੀ ਗਰੰਟੀ ਕਾਨੂੰਨ ਸਾਨੂੰ ਚਾਹੀਦਾ ਆ, ਸਾਨੂੰ ਆਪਣੇ ਫਸਲਾਂ ਦੇ ਭਾਅ ਚਾਹੀਦੇ ਨੇ। ਬਹੁਤ ਟਾਈਮ ਤੋਂ, ਬਹੁਤ ਸਾਲਾਂ ਤੋਂ, ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਧੱਕਾ ਹੁੰਦਾ ਆਇਆ ਕਿਸਾਨਾਂ ਨਾਲ, ਕਦੇ ਹੱਕ ਨਹੀਂ ਮਿਲੇ। ਤੇ ਆ ਲਾਸਟ ਮੌਕਾ ਬਾਬਾ ਜੀ, ਇਹ ਤੋਂ ਬਾਅਦ ਨਹੀਂ ਸਰਕਾਰਾਂ ਨੇ ਫਿਰ ਕਦੇ ਖੜੇ ਹੋਣ ਦੇਣਾ। ਜੇ ਹੁਣ ਵੀ ਅਸੀਂ ਨਾ ਝੁਕ ਗਏ ਨਾ ਇਹਨਾਂ ਤੋਂ ਵੀ ਹਾਂ ਆਪਣੇ ਐਮਐਸਪੀ ਗਰੰਟੀ ਕਾਨੂੰਨ ਪਿੱਛੇ ਪਿੱਛੇ ਹਟ ਗਏ ਜਾਂ ਆਪਣੀਆਂ ਮੰਗਾਂ ਪਿੱਛੇ ਪਿੱਛੇ ਹਟ ਗਏ, ਇਹਨਾਂ ਨੇ ਕਦੇ ਖੜੇ ਨਹੀਂ ਹੋਣ ਦੇਣਾ ਆਪਣੀ ਪੀੜ੍ਹੀ ਪਿੱਛੇ। ਅਗਰ ਤੁਸੀਂ ਚਾਹੁੰਦੇ ਹੋ ਨਾ ਵੀ ਕੋਰਪੋਰੇਟ ਦੇ ਅੱਗੇ ਤੁਹਾਡੀਆਂ ਪੀੜ੍ਹੀਆਂ ਕੱਲ੍ਹ ਨੂੰ ਦਿਹਾੜੀਆਂ ਨਾ ਕਰਨ, ਠੀਕ ਹੈ, ਤੁਸੀਂ ਜ਼ਮੀਨਾਂ ਦੇ ਮਾਲਕ ਬਣੇ ਰਹੋ, ਠੀਕ ਹੈ, ਤੁਹਾਡੇ ਬੱਚੇ ਕੱਲ੍ਹ ਨੂੰ ਬਾਬੇ ਨਾਨਕ ਦੀ ਖੇਤੀ ਨੂੰ, ਬਾਬੇ ਨਾਨਕ ਦੇ ਫਲਸਫੇ ਨੂੰ ਐਵੇਂ ਹੀ ਬਰਕਰਾਰ ਰੱਖਣ, ਬਾਬਾ ਜੀ ਆਪਣੇ ਘਰਾਂ ਚੋਂ ਨਿਕਲੋ। ਲਾਸਟ ਬੇਨਤੀ ਆ ਤੁਹਾਨੂੰ, ਠੀਕ ਹੈ। ਕੁਛ ਨਹੀਂ ਹੁੰਦੀਆਂ ਸਰਕਾਰਾਂ, ਕੋਈ ਬੈਰੀਗੇਟ ਨਹੀਂ ਰੋਕ ਸਕਦਾ। ਇਹਨਾਂ ਨੇ ਤਾਂ ਸਿੰਘੂ ਟਿੱਕਰੀ ਬਾਰਡਰ ਤੇ ਵੀ ਲਾ ਲਏ, ਇਹਨਾਂ ਨੂੰ ਆਪ ਪਤਾ ਵੀ ਇਹ ਨਹੀਂ ਰੁਕਣ ਵਾਲੇ ਨਹੀਂ ਹੈਗੇ ਕਿਸਾਨ, ਤੇ ਕਿਸਾਨ ਨੂੰ ਕਦੇ ਕੋਈ ਰੋਕ ਹੀ ਨਹੀਂ ਸਕਦਾ। ਤੇ ਅਸੀਂ ਸਾਰਾ ਸੌਦਾ ਪੱਟ ਕੇ ਜਾਵਾਂਗੇ। ਬਾਬਾ ਜੀ ਵੱਧ ਤੋਂ ਵੱਧ ਪਹੁੰਚੋ ਜਿਹੜੇ ਜਿਹੜੇ ਬਾਰਡਰ ਤੁਹਾਨੂੰ ਲੱਗਦੇ ਆ। ਲੜਾਈ ਬਹੁਤ ਵੱਡੀ ਆ ਕੋਰਪੋਰੇਟ ਨਾਲ, ਸਰਕਾਰ ਨਾਲ, ਵੱਡੀਆਂ ਵੱਡੀਆਂ ਜਿਹੜੇ ਅਮਰੀਕਾ 'ਚ ਬੈਠੀਆਂ ਨੇ ਸੰਸਥਾਵਾਂ, ਪਤਾ ਨਹੀਂ ਕਿਹਨਾਂ ਕਿਹਨਾਂ ਨਾਲ ਲੜਾਈ ਹੈ। ਤੇ ਲੜਾਈ ਸਾਨੂੰ ਤਾਂ ਸਾਡੇ ਗੁਰੂਆਂ ਨੇ ਸਿਖਾਇਆ ਵੀ ਹਾਂ ਲੜਾਈਆਂ ਲੜਨਾ, ਹਮੇਸ਼ਾ ਜ਼ੁਲਮ ਦੇ ਖਿਲਾਫ ਹੀ ਲੜਿਆ Punjab ਤਾਂ ਖੜਿਆ ਹੋ ਕੇ, ਹਰਿਆਣਾ Punjab ਮਹਾ Punjab ਹਮੇਸ਼ਾ ਲੜਿਆ ਆ। ਤੇ ਸਾਰਿਆਂ ਨੂੰ ਬੇਨਤੀ ਕਰਦੇ ਆ ਬਾਬਾ ਜੀ ਵੀ ਪਹੁੰਚੋ ਬਾਰਡਰਾਂ ਤੇ, ਸਾਰਾ ਸੌਦਾ ਪੱਟ ਕੇ ਇਹਨਾਂ ਦਾ ਆਪਣੇ ਹੱਕਾਂ ਪਿੱਛੇ ਆਪਣੇ ਹੱਕ ਲੈ ਕੇ ਆਣੇ ਨੇ, ਆਪਣਾ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਣਾ ਆ। ਨਿਕਲੋ ਬਾਬਾ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।